ਭੀਮ ਆਰਮੀ ਦੀ ਇੱਕ ਅਹਿਮ ਮੀਟਿੰਗ ਪਿੰਡ ਗੜ੍ਹੀ ਅਜੀਤ ਸਿੰਘ ਦੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਵਿਖੇ punjab ਪ੍ਰਧਾਨ ਡਾਕਟਰ ਬਲਬੀਰ ਰਾਮ ਦੀ ਪ੍ਰਧਾਨਗੀ ਵਿੱਚ ਹੋਈ, ਜਿਸ ਵਿੱਚ ਐਸਸੀ ਬੱਚਿਆਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਚਰਚਾ ਕੀਤੀ ਤੇ ਸਮੇਂ ਦੀਆਂ ਸਰਕਾਰਾਂ ਨੂੰ ਚੇਤਾਵਨੀ ਦਿੱਤੀ ਕਿ ਬੱਚਿਆਂ ਦੇ ਮਾਮਲੇ ਜਲਦੀ ਤੋਂ ਜਲਦੀ ਹੱਲ ਕੀਤੇ ਜਾਣ, ਨਹੀਂ ਤਾਂ ਸਰਕਾਰਾਂ ਨੂੰ ਨਤੀਜੇ ਭੁਗਤਣੇ ਪੈਣਗੇ। ਇਸ ਮੌਕੇ ਭੀਮ ਆਰਮੀ ਦੇ ਮੈਂਬਰਾਂ ਦੀ ਚੋਣ ਵੀ ਕੀਤੀ ਗਈ, ਜਿਸ ਵਿੱਚ ਬਲਾਕ ਪ੍ਰਧਾਨ ਸੁਖਬੀਰ ਧੀਰ, ਉਪ ਪ੍ਰਧਾਨ ਦੀਪਕ ਬਾਲਮੀਕੀ, ਸਕੱਤਰ ਹਰਪ੍ਰੀਤ ਧੀਰ ਡੈਨੀ ਬਣੇ। ਇਸ ਮੌਕੇ ਆਕਾਸ਼ ਧੀਰ ਪ੍ਰਧਾਨ, ਮਨਪ੍ਰੀਤ ਧੀਰ ਉਪ ਪ੍ਰਧਾਨ, ਸਕੱਤਰ ਲਵਪ੍ਰੀਤ ਧੀਰ, ਚੇਅਰਮੈਨ ਪ੍ਰਦੀਪ ਦਦਰਾਲ, ਉਪ ਸਕੱਤਰ ਰੋਹਿਤ ਧੀਰ ਅਤੇ ਹੋਰ ਵਰਕਰ ਹਾਜ਼ਰ ਸਨ।
ਜੈ ਭਾਰਤ, ਜੈ ਭੀਮ, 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 ਜੈ ਭਾਰਤ।
ਆਰਮੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭੀਮ ਆਰਮੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭੀਮ ਆਰਮੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭੀਮ ਆਰਮੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਅੱਜ ਭੀਮ ਆਰਮੀ punjab ਦੇ ਵੱਲੋਂ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਕਮੇਟੀਆਂ ਦੀ ਚੋਣ ਕੀਤੀ ਜਾ ਰਹੀ। ਸਭ ਤੋਂ ਪਹਿਲਾਂ ਸਵੇਰੇ 11 ਵਜੇ ਕਰੀਹੇ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਸਾਥੀ ਆਏ ਤੇ ਕਰੀਹੇ ਦੇ ਵਿੱਚ ਇੱਕ ਭੀਮ ਆਰਮੀ ਦੀ ਮੀਟਿੰਗ ਕੀਤੀ ਗਈ ਤੇ ਭੀਮ ਆਰਮੀ ਤੋਂ ਜਾਣੂ ਕਰਾ ਕੇ ਉੱਥੇ ਇੱਕ ਕਮੇਟੀ ਦੀ ਚੋਣ ਕੀਤੀ ਗਈ। ਤੇ ਉਸ ਤੋਂ ਬਾਅਦ ਅੱਜ ਬਲਾਕ ਔੜ ਦੇ ਵਿੱਚ ਭੀਮ ਆਰਮੀ ਦੀ ਬਲਾਕ ਪੱਧਰ ਤੇ ਚੋਣ ਕੀਤੀ ਗਈ ਹੈ, ਜਿਹਦੇ ਵਿੱਚ ਪ੍ਰਧਾਨ ਜਿਹੜੇ ਆ, ਕੀ ਨਾਮ ਸੀ? ਹਰਪ੍ਰੀਤ ਡੈਨੀ ਸਕੱਤਰ ਲਗਾਏ ਗਏ ਆ ਤੇ ਪੂਰੀ ਜਿਹੜੀ ਬਲਾਕ ਦੀ ਕਮੇਟੀ ਦੀ ਚੋਣ ਕਰ ਦਿੱਤੀ ਗਈ ਹੈ। ਤੇ ਚੰਦ ਦਿਨਾਂ ਦੇ ਵਿੱਚ ਡਿਸਟ੍ਰਿਕਟ ਨਵਾਂ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਭੀਮ ਆਰਮੀ ਜਿਹੜੀ ਆ punjab ਪੱਧਰ ਤੋਂ ਸਟਾਰਟਿੰਗ ਹੋਈ ਆ, 22 ਜ਼ਿਲ੍ਹੇ ਕੰਪਲੀਟ ਹੋ ਚੁੱਕੇ ਨੇ ਤੇ ਅੱਜ ਵਿਧਾਨ ਸਭਾ ਹਲਕੇ, ਬਲਾਕ ਪੱਧਰ ਤੇ ਤੇ ਗ੍ਰਾਮ ਪੰਚਾਇਤ ਤੱਕ ਜਿਹੜੀਆਂ ਕਮੇਟੀਆਂ, ਉਹਨਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਬੜੀ ਜਲਦ ਹੀ ਗ੍ਰਾਮ ਪੰਚਾਇਤਾਂ ਤੱਕ, ਗ੍ਰਾਮ ਪੱਧਰ ਤੱਕ ਜਿਹੜੀਆਂ ਭੀਮ ਆਰਮੀ ਕਮੇਟੀ ਦੀ ਚੋਣ ਕੀਤੀ ਜਾਊ। ਔਰ ਇਸ ਮੀਟਿੰਗਾਂ ਦੇ ਵਿੱਚ ਤਿੰਨ ਅਹਿਮ ਮੁੱਦੇ ਜਿਹੜੇ ਆ, ਉਹ ਵੀ ਜਿਹੜੇ ਆ ਪਿੰਡਾਂ ਦੇ ਵਿੱਚ ਸਾਥੀਆਂ ਨਾਲ ਵਿਚਾਰੇ ਜਾ ਰਹੇ ਆ। ਇੱਕ ਤਾਂ ਜਿਹੜਾ ਮਨੀਸ਼ਾ ਸਾਡੀ ਬੇਟੀ ਯੂਪੀ ਦੇ ਵਿੱਚ, ਜਿਹਦੇ ਨਾਲ ਬਲਾਤਕਾਰ ਕੀਤਾ ਗਿਆ ਸੀ, ਰੀੜ੍ਹ ਦੀ ਹੱਡੀ ਤੋੜੀ ਗਈ, ਧੌਣ ਦੇ ਮਣਕੇ ਤੋੜੇ ਗਏ, ਦੰਦਾਂ ਨਾਲ ਜੀਭ ਕੱਟੀ ਗਈ ਤੇ ਉਸ ਬੱਚੀ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਪਰਿਵਾਰ ਦੀ ਰੱਖਿਆ ਵੀ ਜਿਹੜੀ ਭੀਮ ਆਰਮੀ ਕਰ ਰਹੀ ਹੈ। ਔਰ ਉਸ ਪਰਿਵਾਰ ਨੂੰ ਚੰਦਰ ਸ਼ੇਖਰ ਆਜ਼ਾਦ ਦਿੱਲੀ ਦੇ ਵਿੱਚ ਲਿਆਏ, ਕਿਉਂਕਿ ਉਹਨਾਂ ਨਾਲ ਉੱਥੇ ਅਜੇ ਵੀ ਬੇਇਨਸਾਫੀ ਹੋ ਰਹੀ ਆ, ਜਿਹੜੀ ਬਹੁਤ ਹੀ ਨਿੰਦਣਯੋਗ ਘਟਨਾ ਹੈ। ਤੇ ਦੂਸਰੀ ਜਿਹੜੀ ਆ ਐਜੂਕੇਸ਼ਨ 2009 ਦੇ ਵਿੱਚ ਮੋਹਨ ਸਿੰਘ ਦੀ ਸਰਕਾਰ ਇੱਕ ਐਜੂਕੇਸ਼ਨ ਐਕਟ ਜਿਹੜਾ ਆ, ਉਹਦੇ ਤੇ ਵਿਚਾਰ ਵਟਾਂਦਰਾ ਕਰਕੇ ਇੱਕ ਐਕਟ ਬਣਾਇਆ ਗਿਆ ਸੀ। 10 ਦੇ ਵਿੱਚ ਬਾਦਲ ਸਰਕਾਰ ਆ ਗਈ, ਜਿਹੜਾ ਉਸ ਮੁੱਦੇ ਨੂੰ ਗੋਲ-ਮੋਲ ਕਰ ਦਿੱਤਾ ਗਿਆ ਕਿ ਸਰਕਾਰੀ ਸਕੂਲਾਂ ਦੇ ਵਿੱਚੋਂ NOC ਲੈ ਕੇ ਆਓਗੇ ਤੇ ਆਪਸ਼ਨ ਲੈਣੀ ਆ ਔਰ ਉਹਨਾਂ ਦੀਆਂ ਐਡਮਿਸ਼ਨਾਂ ਨਹੀਂ ਕੀਤੀਆਂ ਜਾ ਰਹੀਆਂ। ਇਸ ਕਰਕੇ ਇਹ ਜਿਹੜਾ ਕੈਪਟਨ ਸਰਕਾਰ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹ ਫੈਸਲਾ ਲਿਆ ਜਾਵੇ ਔਰ ਜੇ ਸਰਕਾਰ ਇਹਨਾਂ ਮੁੱਦਿਆਂ ਦੇ ਉੱਤੋਂ ਜਿਹੜੀ ਆ ਭਟਕਦੀ ਆ ਔਰ ਇਹ ਜਿਹੜੇ ਮੁੱਦੇ ਆ ਜਲਦ ਹੱਲ ਨਹੀਂ ਕਰਾਉਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭੀਮ ਆਰਮੀ ਜਿਹੜੀ ਆ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਕਰੇਗੀ ਔਰ ਪਿੰਡਾਂ ਦੇ ਵਿੱਚ ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਮੁੱਦਿਆਂ ਬਾਰੇ ਪੁੱਛਿਆ ਜਾਊਗਾ, ਬਾਕੀ ਗੱਲਾਂ ਬਾਅਦ ਚ ਕੀਤੀਆਂ ਜਾਊਗੀਆਂ। ਅੱਜ ਇਹ ਐਲਾਨ ਕਰਦੇ ਹਾਂ ਅਸੀਂ ਭੀਮ ਆਰਮੀ ਵੱਲੋਂ ਕਿ 2009 ਦੇ ਵਿੱਚ ਜਿਹੜਾ ਇਹ ਐਕਟ ਬਣਿਆ ਸੀ, ਉਹਨੂੰ ਤੁਰੰਤ ਇਸ ਵੇਲੇ ਕੈਪਟਨ ਦੀ ਸਰਕਾਰ ਆ ਲਾਗੂ ਕਰੇ। ਜੇ ਨਹੀਂ ਕਰਦੀ ਤਾਂ punjab ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਪ੍ਰੋਟੈਸਟ ਕੀਤੇ ਜਾਣਗੇ। ਜੈ ਭੀਮ, ਜੈ ਭਾਰਤ।
ਕਿ ਜਿਹੜਾ ਜ਼ੁਲਮ ਸਹਿਣ ਵਾਲਾ ਆ ਨਾ, ਉਹ ਜ਼ੁਲਮ ਕਰਨ ਵਾਲੇ ਨਾਲੋਂ ਵੀ ਜ਼ਿਆਦਾ ਜਿਹੜਾ ਗੁਨਾਹਗਾਰ ਆ। ਅੱਜ ਕੀ ਸਾਡੇ ਸਮਾਜ ਦਾ ਜਿਹੜਾ ਹਾਲ ਹੋ ਚੁੱਕਾ ਆ, ਉਹ ਇਹ ਹਾਲ ਹੋ ਚੁੱਕਾ ਕਿ ਸਾਡੇ ਸਮਾਜ ਤੇ ਜਦੋਂ ਕੋਈ ਭੀੜ ਪੈਂਦੀ ਆ, ਜਿਹੜੇ ਸਾਡੇ MLA, MP ਦੇ ਵਗੈਰਾ ਜਿੱਤੇ ਹੁੰਦੇ ਆ ਜਾਂ ਕੁਛ ਵੀ ਆ, ਉਹ ਸਾਡੇ ਸਮਾਜ ਦੀ ਕੋਈ ਸਾਰ ਨਹੀਂ ਲੈਂਦਾ। ਉਹ ਜਿੱਤ ਕੇ ਉਹਨਾਂ ਨੂੰ ਪੈਨਸ਼ਨ ਲੱਗ ਜਾਂਦੀ ਆ, ਉਹ ਉੱਪਰ ਬੜੀਆਂ ਪਾਰਟੀਆਂ ਨਾਲ ਟਾਈ ਅਪ ਕਰ ਲੈਂਦੇ ਆ, ਜਿਹਦਾ ਕਿ ਸਾਡੇ ਸਮਾਜ ਤੇ ਤਾਂ ਫਿਰ ਕੋਈ ਹੈ ਹੀ ਨਹੀਂਗਾ।